ਕੱਲ ਮੋੜ ਮੰਡੀ ਸੀ ਅੱਜ ਬਟਾਲਾ ਹੈ ਚਾਰ ਲੋਕਾਂ ਦਾ ਬੇਕਸੂਰਾਂ ਦਾ ਕਤਲਿਆਮ ਹੋ ਗਿਆ ਦੋ ਰਾਈਵਲ ਗਰੁੱਪ ਇੱਕ ਦੂਜੇ ਨੂੰ ਮਾਰ ਗਏ ਹਾਲਾਤ ਐਡੇ ਮਾੜੇ ਨੇ ਪੰਜਾਬ ਦੇ ਗੈਂਗਸਟਰਸ ਦਾ ਰਾਜ ਆ ਅਤੰਕ ਦਾ ਰਾਜ ਆ ਇੱਥੇ ਗੁੰਡਿਆਂ ਦਾ ਰਾਜ ਆ ਇੱਥੇ ਨੋ ਮੈਂ ਲੈਂਡ ਬਣ ਚੁੱਕਿਆ ਜਦੋਂ ਦੇ ਭਗਵੰਤ ਮਾਨ ਦੀ ਸਰਕਾਰ ਇਥੇ ਆਮ ਆਦਮੀ ਪਾਰਟੀ ਦੀ ਬਣੀ ਆ ਕੋਈ ਕਿਸੇ ਦੇ ਕੰਟਰੋਲ ਚ ਨਹੀਂ ਪੁਲਿਸ ਇਸ ਤਰ੍ਹਾਂ ਦੀ ਜਿਵੇਂ ਬੇਬਸ ਹੋ ਚੁੱਕੀ ਹੋਵੇ ਨਸ਼ੇ ਤਸਕਰ ਵਾਲੇ ਨਸ਼ੇ ਦੇ ਉੱਤੇ ਭਾਰੀ ਹੋ ਗਏ ਨੇ ਗੈਂਗਸਟਰਸ ਗੈਂਗਸਟਰ ਉਹ ਦਾ ਸਟੇਟ ਚਲਾ ਰਹੇ ਨੇ ਔਰ ਭਗਵੰਤ ਮਾਨ ਦੇ ਹੱਥ ਕੋਈ ਕੰਟਰੋਲ ਨਹੀਂ ਦਿੱਲੀ ਦੇ ਜਿਹੜੀ ਲੋਕ ਸਰਕਾਰ ਚਲਾ ਰਹੇ ਨੇ ਆਮ ਆਦਮੀ ਪਾਰਟੀ ਦੇ ਦਿੱਲੀ ਚੋਂ ਬੈਠ ਕੇ ਰਿਮੋਟ ਕੰਟਰੋਲ ਦੇ ਨਾਲ ਉਹਨਾਂ ਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਪੰਜਾਬ ਨੂੰ ਦੋ ਹੀ ਦੋ ਹੀ ਹੱਥੀ ਲੁੱਟਦੇ ਪਏ ਨੇ ਨਸ਼ਾ ਵੇਚ ਕੇ ਲੁੱਟਦੇ ਪਏ ਨੇ ਗੈਂਗਸਟਰਾਂ ਤੋਂ ਹਫ਼ਤਾ ਲੈ ਕੇ ਲੁੱਟਦੇ ਪਏ ਨੇ ਔਰ ਆਮ ਆਦਮੀ ਪਾਰਟੀ ਦੇ ਐਮਐਲਏ ਤੱਕ ਸੁਰਖਸ਼ਿਤ ਨਹੀਂ ਭਗਵੰਤ ਮਾਨ ਜੀ ਜਾਗੋ ਜਾਗੋ ਆਪਣੀ ਗੈਰਤ ਨੂੰ ਜਗਾਓ ਜਗਾਓ ਆਪਣੇ ਆਪ ਨੂੰ ਔਰ ਜਾਗੋ ਜੇ ਤੁਸੀਂ ਨਾ ਜਾਗੇ ਇਹ ਪੰਜਾਬ ਬਹੁਤ ਬੁਰੀ ਤਰ੍ਹਾਂ ਤਬਾਹ ਹੋ ਜਾਣਾ ਹੈ ਕਈ ਸਾਲਾਂਾਂ ਤੱਕ ਵੀ ਇਸ ਪੰਜਾਬ ਦੀ ਜਿਹੜੀ ਤੁਹਾਡੇ ਵੱਲੋਂ ਕੀਤੀ ਤਬਾਈਆ ਇਦੀ ਪੂਰਤੀ ਨਹੀਂ ਬਾਚ ਸਕਣੀ ਕੱਲ ਮੋੜ ਮੰਡੀ ਸੀ ਅੱਜ ਬਟਾਲਾ ਹੈ ਚਾਰ ਲੋਕਾਂ ਦਾ ਬੇਕਸੂਰਾਂ ਦਾ ਕਤਲਿਆਮ ਹੋ ਗਿਆ ਦੋ ਰਾਈਵਲ ਗਰੁੱਪ ਇੱਕ ਦੂਜੇ ਨੂੰ ਮਾਰ ਗਏ ਹਾਲਾਤ ਐਡੇ ਮਾੜੇ ਨੇ ਪੰਜਾਬ ਦੇ ਗੈਂਗਸਟਰਸ ਦਾ ਰਾਜ ਆ ਅਤੰਕ ਦਾ ਰਾਜ ਆ ਇੱਥੇ ਗੁੰਡਿਆਂ ਦਾ ਰਾਜ ਆ ਇੱਥੇ ਨੋ ਮੈਂ ਲੈਂਡ ਬਣ ਚੁੱਕਿਆ ਜਦੋਂ ਦੇ ਭਗਵੰਤ ਮਾਨ ਦੀ ਸਰਕਾਰ ਇਥੇ ਆਮ ਆਦਮੀ ਪਾਰਟੀ ਦੀ ਬਣੀ ਆ ਕੋਈ ਕਿਸੇ ਦੇ ਕੰਟਰੋਲ ਚ ਨਹੀਂ ਪੁਲਿਸ ਇਸ ਤਰ੍ਹਾਂ ਦੀ ਜਿਵੇਂ ਬੇਬਸ ਹੋ ਚੁੱਕੀ ਹੋਵੇ ਨਸ਼ੇ ਤਸਕਰ ਵਾਲੇ ਨਸ਼ੇ ਦੇ ਉੱਤੇ ਭਾਰੀ ਹੋ ਗਏ ਨੇ ਗੈਂਗਸਟਰ ਗੈਂਗਸਟਰ ਦਾ ਨਾ ਸਟੇਟ ਚਲਾ ਰਹੇ ਨੇ ਔਰ ਭਗਵੰਤ ਮਾਨ ਦੇ ਹੱਥ ਚ ਕੋਈ ਕੰਟਰੋਲ ਨਹੀਂ ਦਿੱਲੀ ਦੀ ਜਿਹੜੀ ਲੋਕ ਸਰਕਾਰ ਚਲਾ ਰਹੇ ਨੇ ਆਮ ਆਦਮੀ ਪਾਰਟੀ ਦੇ ਦਿੱਲੀ ਚੋਂ ਬੈਠ ਕੇ ਰਿਮੋਟ ਕੰਟਰੋਲ ਦੇ ਨਾਲ ਉਹਨਾਂ ਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਪੰਜਾਬ ਨੂੰ ਦੋ ਹੀ ਦੋ ਹੀ ਹੱਥੀ ਲੁੱਟਦੇ ਪਏ ਨੇ ਨਸ਼ਾ ਵੇਚ ਕੇ ਲੁੱਟਦੇ ਪਏ ਨੇ ਗੈਂਗਸਟਰਾਂ ਤੋਂ ਹਫਤਾ ਲੈ ਕੇ ਲੁੱਟਦੇ ਪਏ ਨੇ ਔਰ ਆਮ ਆਦਮੀ ਪਾਰਟੀ ਦੇ ਐਮਐਲਏ ਤੱਕ ਸੁਰੱਖਿਤ ਨਹੀਂ ਭਗਵੰਤ ਮਾਨ ਜੀ ਜਾਗੋ ਜਾਗੋ ਆਪਣੀ ਗੈਰਤ ਨੂੰ ਜਗਾਓ ਜਗਾਓ ਆਪਣੇ ਆਪ ਨੂੰ ਔਰ ਜਾਗੋ ਜੇ ਤੁਸੀਂ ਨਾ ਜਾਗੇ ਇਹ ਪੰਜਾਬ ਬਹੁਤ ਬੁਰੀ ਤਰ੍ਹਾਂ ਤਬਾਹ ਹੋ ਜਾਣਾ ਹੈ ਕਈ ਸਾਲਾਂ ਤੱਕ ਵੀ ਇਸ ਪੰਜਾਬ ਦੀ ਜਿਹੜੀ ਤੁਹਾਡੇ ਵੱਲੋਂ ਕੀਤੀ ਤਬਾਈਆ ਇਹਦੀ ਪੂਰਤੀ ਨਹੀਂ ਬਾਝ ਹੋ ਸਕਣੀ ਕੱਲ ਮੋੜ ਮੰਡੀ ਸੀ ਅੱਜ ਬਟਾਲਾ ਹੈ ਚਾਰ ਲੋਕਾਂ ਦਾ ਬੇਕਸੂਰਾਂ ਦਾ ਕਤਲਿਆਮ ਹੋ ਗਿਆ ਦੋ ਰਾਈਵਲ ਗਰੁੱਪ ਇੱਕ ਦੂਜੇ ਨੂੰ ਮਾਰ ਗਏ ਹਾਲਾਤ ਐਡੇ ਮਾੜੇ ਨੇ ਪੰਜਾਬ ਦੇ ਗੈਂਗਸਟਰਸ ਦਾ ਰਾਜ ਆ ਅਤੰਕ ਦਾ ਰਾਜ ਆ ਇੱਥੇ ਗੁੰਡਿਆਂ ਦਾ ਰਾਜ ਆ ਇੱਥੇ نو میں لینڈ بن چکا جبوں دے بھگوانت مان دی سرکار ایتھ عام آدمی پارٹی دی بنی ہے کوئی کسے دے کنٹرول چ نہیں پولیس اس طرح کی جویں بے بس ہو چکی ہوے نشے تस्कर والے نشے دے اوپر بھاری ہو گئے نے گینگسٹرز گینگسٹرز اپنا سٹیٹ چلا رہے نے اور بھگوانت مان دے ہتھ چ کوئی کنٹرول نہیں دہلی دی جڑی لوک سرکار چلا رہے نے عام آدمی پارٹی دے دہلی چوں بیٹھ کے ریموٹ کنٹرول دے نال انہاں نوں پنجاب نال کوئی لینا دینا نہیں او پنجاب نوں دو ایدو ہی ہتھے لوٹ دے پئے نے نشا بیچ کے لوٹ دے پئے نے ਗੈਂਗਸਟਰਾਂ ਤੋਂ ਹਫਤਾ ਲੈ ਕੇ ਲੁੱਟਦੇ ਪਏ ਨੇ ਔਰ ਆਮ ਆਦਮੀ ਪਾਰਟ ਦੇ ਐਮ ਐਲ ਏ ਤੱਕ ਸੁਰੱਖਿਤ ਨਹੀਂ ਭਗਵੰਤ ਮਾਨ ਜੀ ਜਾਗੋ ਜਾਗੋ ਆਪਣੀ ਗੈਰਤ ਨੂੰ ਜਗਾਓ ਜਗਾਓ ਆਪਣੇ ਆਪ ਨੂੰ ਔਰ ਜਾਗੋ ਜੇ ਤੁਸੀਂ ਨਾ ਜਾਗੇ ਇਹ ਪੰਜਾਬ ਬਹੁਤ ਬੁਰੀ ਤਰ੍ਹਾਂ ਤਬਾਹ ਹੋ ਜਾਣਾ ਹੈ ਕਈ ਸਾਲਾਂ ਤੱਕ ਵੀ ਇਸ ਪੰਜਾਬ ਦੀ ਜਿਹੜੀ ਤੁਹਾਡੇ ਵੱਲੋਂ ਕੀਤੀ ਤਬਾਈਆ ਇਹਦੀ ਪੂਰਤੀ ਨਹੀਂ ਬਾਝ ਹੋ ਸਕਣੀ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram x order whatsapp channel par